ਕੁਝ ਲੋਕ ਆਪਣੀ ਆਕੜ ਕਰਕੇ ਨਾ ਬਹੁਤ ਕੀਮਤੀ ਰਿਸ਼ਤੇ ਖਰਾਬ ਕਰ ਲੈਂਦੇ ਨੇ ਤੇ ਕੁਝ ਲੋਕ ਰਿਸ਼ਤੇ ਕਰਕੇ ਆਪਣੀ ਵੈਲਿਊ ਖਤਮ ਕਰ ਲੈਂਦੇ ਨੇ।
ਆਕੜ, ਐਟੀਟਿਊਡ ਬੰਦੇ 'ਚ ਨਹੀਂ ਹੋਣੀ ਚਾਹੀਦੀ, ਕਿਉਂਕਿ ਜਦੋਂ ਤੁਸੀਂ ਸਾਹਮਣੇ ਵਾਲੇ ਨੂੰ ਆਕੜ ਕੇ ਦਿਖਾਉਣੇ ਹੋ ਨਾ, ਸਾਹਮਣੇ ਵਾਲੇ ਨੇ ਤੁਹਾਨੂੰ ਕੁਝ ਨਹੀਂ ਕਹਿਣਾ, ਪਰ ਉਹਦੇ ਦਿਲ ਤੋਂ ਇੱਕ ਬਦਦੁਆ ਨਿਕਲਦੀ ਆ ਕਿ ਯਾਰ ਕਿੰਨਾ ਹੰਕਾਰ ਹੈ ਬੰਦੇ ਦੇ ਵਿੱਚ, ਹਨਾ? ਤੇ ਉਹ ਚੀਜ਼ ਹੈ ਨਾ ਜਿਹੜੀ, ਉਹ ਤੁਹਾਡੇ ਲਈ ਸਭ ਤੋਂ ਜ਼ਿਆਦਾ ਖਤਰਨਾਕ ਹੈ, ਕਿਸੇ ਦੀ ਬਦਦੁਆ ਲੈਣਾ। ਤੇ ਜੇ ਤੁਸੀਂ ਕਿਸੇ ਨੂੰ ਖੁਸ਼ ਹੋ ਕੇ ਬੁਲਾਓਗੇ ਨਾ, ਉਹਦੇ ਅੰਦਰੋਂ ਦਿਲ ਚੋਂ ਨਿਕਲਣਾ ਵੀ ਯਾਰ ਕਿੰਨਾ ਵਧੀਆ ਬੰਦਾ, ਰੱਬ ਇਹਨੂੰ ਖੁਸ਼ ਰੱਖੇ।
ਤੁਸੀਂ ਕਿਸੇ ਦੇ ਦੁੱਖ ਨੂੰ ਆਪਣਾ ਦੁੱਖ ਸਮਝਦੇ ਹੋ, ਕਿਸੇ ਨੂੰ ਸੋਚ ਕੇ ਤੁਹਾਡੀ ਅੱਖਾਂ 'ਚ ਹੰਝੂ ਆ ਜਾਂਦੇ ਨੇ, ਉਹ ਚੀਜ਼ਾਂ ਜੇ ਤੁਸੀਂ ਫੀਲ ਕਰਦੇ ਹੋ ਤਾਂ ਮੈਨੂੰ ਲੱਗਦਾ ਤੁਸੀਂ ਅੰਦਰੋਂ ਜਿਉਂਦੇ ਹੋ।
ਇੱਕ ਗੱਲ ਹਮੇਸ਼ਾ ਯਾਦ ਰੱਖਿਓ, ਜਿਹੜਾ ਇਨਸਾਨ ਤੁਹਾਡਾ ਗੁੱਸਾ ਸਹਿ ਕੇ ਵੀ ਤੁਹਾਨੂੰ ਛੱਡਦਾ ਨਹੀਂ, ਉਸ ਇਨਸਾਨ ਤੋਂ ਵੱਧ ਤੁਹਾਨੂੰ ਕੋਈ ਹੋਰ ਕਦੇ ਪਿਆਰ ਨਹੀਂ ਕਰ ਸਕਦਾ।
ਸਤਿ ਸ਼੍ਰੀ ਅਕਾਲ ਉਸਤਾਦ, ਕਿਵੇਂ ਹੋ ਤੁਸੀਂ? ਆਪਾਂ ਬੜੀ ਕੋਸ਼ਿਸ਼ ਕਰਦੇ ਹਾਂ ਨਾ ਲੋਕਾਂ ਨੂੰ ਸਾੜਨ ਦੀ, ਮੈਨੂੰ ਪਤਾ ਸਾਡੇ ਤੋਂ ਸੜਦੇ ਹੋ। ਆਪਣਾ ਹੀ ਖਰਚਾ ਕਰਕੇ ਹੈ, ਆਪਣੇ ਸਾਰੇ ਪੈਸੇ ਲਾ ਕੇ ਤੇ ਆਪਾਂ ਉਹਨਾਂ ਨੂੰ ਸਾੜਨ ਚੱਲੇ ਹੁੰਦੇ ਹਾਂ। ਸਾੜਨਾ ਨਾ ਕਿਸੇ ਨੂੰ, ਸਮਾਈਲ ਨਾਲ ਸਾੜੋ। ਜਿੱਥੇ ਜਾਓ ਮੈਂ ਤਬਾਹੀ ਮਚਾ ਦਿਓ, ਇੰਨਾ ਖੁਸ਼ ਹੋ, ਇੰਨਾ ਲੋਕਾਂ ਨੂੰ ਖੁਸ਼ ਕਰੋ, ਜਦੋਂ ਤੁਸੀਂ ਕਿਸੇ ਰੂਮ 'ਚ ਐਂਟਰ ਕਰੋ ਨਾ, ਪਤਾ ਲੱਗੇ ਯਾਰ ਬੰਦਾ ਆਇਆ ਕੋਈ। ਇੰਨਾ ਕੁ ਤੁਹਾਡੇ ਮੂੰਹ ਤੇ ਚਾਮ ਹੋਣਾ ਚਾਹੀਦਾ। ਸੜਨ ਵਾਲੇ ਬੰਦੇ ਦਾ ਵੀ ਇੱਕ ਵਾਰੀ ਉਹਦੇ ਵੀ ਮੂੰਹ ਤੇ ਸਮਾਈਲ ਆ ਜਾਏ, ਕਿਆ ਬਾਤ ਹੈ ਯਾਰ। ਜੇ ਤੁਸੀਂ ਫਾਈਨੈਂਸ਼ੀਅਲ ਕੇਪੇਬਲ ਨਹੀਂ ਹੈਗੇ ਕਿਸੇ ਲਈ ਕੁਛ ਕਰਨ ਲਈ, ਜਾਂ ਮਤਲਬ ਟਾਈਮ ਨਹੀਂ ਹੈਗਾ ਤੁਹਾਡੇ ਕੋਲੇ, ਬਾਹਰ ਜਦੋਂ ਤੁਸੀਂ ਬੰਦੇ ਦੇ ਮੂਹਰੇ ਲੰਘਣਾ ਨਾ, ਐਂ ਲੰਘੋ ਕਿ ਉਸਤਾਦ ਤੈਨੂੰ ਤਾਂ ਅੱਜ ਮੈਂ ਹਸਾ ਕੇ ਜਾਊਂ, ਅੱਜ ਤੇਰਾ ਦਿਨ ਮੈਂ ਬਣਾ ਕੇ ਜਾਊਂ। Just do it like that. ਦੇਖਿਓ ਜ਼ਿੰਦਗੀ ਕਿੰਨੀ ਖੂਬਸੂਰਤ ਹੁੰਦੀ ਆ। ਲੋਕਾਂ ਕੋਲੋਂ ਨਿਕਲੋ ਤੇ ਲੋਕ ਐਂ ਤੈਨੂੰ ਪਛਾਣਨ, ਯਾਰ, ਯਾਰ ਘੈਂਟ ਬੰਦਾ। ਕਿੰਨਾ ਸਵਾਦ ਆਉਂਦਾ। ਕੱਪੜੇ ਲੱਤੇ ਕੌਣ ਦੇਖਦਾ? ਤੁਹਾਨੂੰ ਦੇਖਦਾ ਅਗਲਾ। ਪਾਏ ਤੂੰ ਗੁੱਚੀ ਦੇ ਕੱਪੜੇ ਹੋਣ, ਤੈਨੂੰ ਅਕਲ ਚੱਜ ਦੀ ਨਾ ਹੋਵੇ, ਤੇਰੇ ਮੂੰਹ ਤੇ ਆਕੜ ਹੋਵੇ, ਤੇ ਤੈਨੂੰ ਬੁਲਾਉਣਾ ਕੀ? ਕੰਮ ਕਰ ਤੂੰ ਆਪਣਾ। You are the brand, value ਤੇਰੀ ਆ। ਤੂੰ ਕਿਤੇ ਬੰਦਾ ਘੈਂਟ ਹੋ ਕੇ ਨਿਕਲ ਯਾਰ, ਸਵਾਦ ਆਂਦਾ। ਜਦੋਂ ਸਾਰੇ ਲੋਕ ਮਿਲਦੇ ਆ ਨਾ, ਅਲੱਗ ਹੀ ਵਾਈਬ ਹੁੰਦੀ ਆ। ਖੁਸ਼ੀਆਂ ਬਖੇਰੋ ਇਸ ਦੁਨੀਆ ਦੇ ਵਿੱਚ ਉਸਤਾਦ। ਦੁੱਖ ਤਾਂ ਹਰ ਇੱਕ ਬੰਦੇ ਕੋਲ, ਹਰ ਇੱਕ ਬੰਦਾ ਮਤਲਬ ਆਪਣੇ ਲੈਵਲ ਤੇ ਮਤਲਬ ਚੱਕੀ ਫਿਰਦਾ ਭੰਡਾਰਾ ਦੁੱਖਾਂ ਦਾ। ਸ਼ੋਅ ਆਫ ਕਰਨਾ ਸਮਾਈਲ ਦਾ ਕਰੋ, ਐਂ ਕਹਿ ਹੁੰਦੇ ਮੇਰੀ ਕਿੱਡੀ ਘੈਂਟ ਸਮਾਈਲ, ਮੇਰਾ ਔਰਾ ਦੇਖ ਤੂੰ। ਉਹ ਅਸਲ ਟੌਰ ਤੁਹਾਡੀ ਜਿਹੜੀ ਤੁਸੀਂ ਮੂੰਹ ਤੇ ਮੁਸਕਾਨ ਤੇ ਦੂਜਿਆਂ ਲਈ ਇੱਜ਼ਤ ਰੱਖੀ ਬੈਠੇ ਹੋ ਅੱਖਾਂ ਦੇ ਵਿੱਚ। That's your treasure, ਤੁਹਾਡਾ ਖਜ਼ਾਨਾ। ਖੁਸ਼ ਰਿਹਾ ਕਰੋ ਯਾਰ, ਜਿੰਨੀ ਜ਼ਿੰਦਗੀ ਆ ਮਾਣ ਲਓ। ਆਪਾਂ ਨੂੰ ਕੀ ਪਤਾ ਯਾਰ ਕਿਹੜੇ ਵੇਲੇ ਪਟਾਕਾ ਪੈ ਜਾਣਾ। ਲੋਕਾਂ ਦੀ ਪਰਵਾਹ ਨਹੀਂ ਕਰਨੀ ਆਪਾਂ।